ਮਿੱਤਰੋ, ਆਪਾਂ ਨਾ ਤੁਹਾਨੂੰ ਸਟਾਰਟ ਕਰਕੇ ਦਿਖਾਉਣੇ ਆ ਸਟਾਰਟਿੰਗ। ਬਾਈ ਗੁਰਚਰਨ ਸਿੰਘ ਜੀ, ਬਾਈ ਕਰੋ ਤਾਂ ਸਟਾਰਟ ਮਾੜਾ ਜਿਹਾ, ਮਾਰੋ ਰੋਜ਼ ਝੁਰਕਾ। ਆਹਾ, ਕੀ ਬਾਤ ਹੈ! ਮਹਾ ਬਾਈ ਜਮਾ ਟਰੈਕਟਰ ਵਾਲੀ ਫੀਲਿੰਗ ਹੈ ਤਾਪੇ ਨੂੰ। ਆਹਾ, ਕਰਦੇ ਨੂੰ ਬੰਦ ਕਰ ਦੇ। ਤੇ ਦੇਖੋ ਬਾਈ, ਮਹਾ ਸਟਾਰਟਿੰਗ ਆਹ ਬਾਈ ਹੋਰਾਂ ਕੋਲੇ ਹੈਗਾ 2024 ਮਾਡਲ ਤੇ ਆਹ ਲੈਤਾ ਬਾਈ ਹੋਰਾਂ ਨੇ ਐਤਕੀ। ਬਾਈ ਆ ਜਾਓ, ਇਹਨੂੰ ਵੀ ਕਰਿਓ ਸਟਾਰਟ ਬਾਈ। ਤੇ ਬਾਈ ਵੱਲੋਂ ਦਿਖਾ ਦਈਏ ਤੁਹਾਨੂੰ ਜੁਰਕਾ। ਇਹਦੀਆਂ ਦੋ ਸਰਵਿਸਾਂ ਹੋ ਗਈਆਂ ਤੇ ਇਹਦੀ ਇੱਕ ਸਰਵਿਸ ਹੈ ਤੇ ਹਜੇ ਹੁਣੀ ਲਿਆਂਦਾ ਇਹ ਅਕਤੂਬਰ 2025 ਦੇ ਵਿੱਚ। ਲਓ ਬਈ, ਆਹਾ, ਕੀ ਬਾਤ ਹੈ! ਮਹਾ ਕਰ ਦੋ ਬੰਦ ਬਾਈ। ਤੇ ਆਜੋ ਆਪਾਂ ਹੁਣ ਬਾਈ ਤੋਂ ਲਈਏ ਇਹਨਾਂ ਬਾਰੇ ਜਾਣਕਾਰੀ ਵੀ ਇਹਨਾਂ ਨੇ ਸੋਨਾਲੀਕਾ ਹੀ ਕਿਉਂ ਚੁਣਿਆ, ਸੋਨਾਲੀਕਾ ਹੀ ਕਿਉਂ ਪਸੰਦ ਕੀਤਾ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਦੋਸਤੋ, ਅੱਜ ਮੈਂ ਸਾਡੇ ਬਰਨਾਲੇ ਦੇ ਰੂੜੇ ਕੇ ਕਲਾਂ ਪਿੰਡ ਦੇ ਵਿੱਚ ਆਇਆ ਹੋਇਆ, ਜਿੱਥੇ ਮੇਰੇ ਨਾਲ ਫਾਰਮਰ ਹੈ ਬਾਈ ਹਰਦੀਪ ਸਿੰਘ ਤੇ ਇਹ ਨਾ ਸੋਨਾਲੀਕਾ ਲਵਰਸ ਨੇ, ਤੁਹਾਨੂੰ ਮੈਂ ਦੱਸਾਂ ਗੱਲ। ਤੇ ਬਾਈ ਹੋਰਾਂ ਕੋਲੇ ਆ ਦੋ ਸੋਨਾਲੀਕਾ ਟਰੈਕਟਰ ਖੜੇ ਨੇ, ਆਪਾਂ ਗੱਲਬਾਤ ਕਰਦੇ ਆਂ। ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਤੁਹਾਡਾ ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ।
ਹੋ ਠੀਕ ਹੋ? ਚੜ੍ਹਦੀ ਕਲਾ, ਠੀਕ ਹੈ।
ਹਾਂ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਬਾਈ ਸੋਨਾਲੀਕਾ ਦਾ ਸ਼ੌਂਕੀ ਆ ਪੂਰਾ?
ਬਾਈ ਅਸੀਂ ਪਹਿਲਾਂ 9 ਮਾਡਲ ਲੈ ਕੇ ਆਏ ਸੀ, 2009 ਚ ਨਵਾਂ ਲੈ ਕੇ ਆਏ ਸੀ।
2009 ਚ। ਠੀਕ ਹੈ,
ਉਹ ਅਸੀਂ ਹੁਣ ਵੇਚਿਆ ਗਾ ਉਹਨੇ, ਜਾਣੀ ਅਸੀਂ ਉਹਦਾ ਕੋਈ ਵੀ ਕੰਮ ਨਹੀਂ ਸਾਨੂੰ ਕਰਾਉਣਾ ਪਿਆ।
ਠੀਕ ਹੈ। ਇੱਕ ਉਹ ਜਾਂਦਾ ਸੋਨਾਲੀਕਾ, ਦੇਖ ਲਓ ਮਿੱਤਰੋ। ਮੈਂ ਕਹਿੰਦਾ ਵੀ ਐ ਠੀਕ ਆ ਬਾਈ,
ਉਹਦਾ ਬਾਈ ਜੀ ਕੋਈ ਵੀ ਕੰਮ ਨਹੀਂ ਸਾਨੂੰ ਕਰਾਉਣਾ ਪਿਆ, ਨਾ ਹੀ ਉਹ ਬਲੋ ਮਾਰਦਾ ਸੀ ਵਾਲੇ, ਨਾ ਹੀ ਉਹ ਕੰਮ ਭਾਲਦਾ ਸੀ।
ਠੀਕ ਹੈ।
ਇੰਨਾ ਸੁੱਧ ਚੱਲਿਆ ਟਰੈਕਟਰ। ਹੁਣ ਫੇਰ ਉਸ ਤੋਂ ਬਾਅਦ ਬਾਈ ਅਸੀਂ ਆਹ ਲਿਆਂਦਾ।
ਇਹ ਹੈਗਾ ਸੋਨਾਲੀਕਾ DI 60 RX Sikandar
ਹਾਂ, ਇਹ ਪਿੱਛੇ ਕਣਕ ਬੀਜਣ ਵੇਲੇ ਲਿਆਂਦਾ ਸੀ ਬਾਈ।
2024 ਮਾਡਲ।
ਹਾਂ, ਇਹਦੇ ਮਗਰ ਸੁਪਰ ਸੀਡਰ ਪਾਇਆ ਸੀ।
ਹਾਂ,
140 ਕਿੱਲੇ ਬੀਜਤੇ ਸੀ ਅਸੀਂ, ਕੋਈ ਦਿੱਕਤ ਨਹੀਂ ਆਈ, ਬਹੁਤ ਵਧੀਆ ਚੱਲਿਆ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਬਾਈ ਇਹ ਤੂੜੀ ਵਾਲੀ ਮਸ਼ੀਨ ਤੇ ਲਾਇਆ ਸੀ, ਉਹ ਤੇ ਵੀ ਪੂਰਾ ਜਾਣੀ ਕੋਈ ਪਰਵਾਹ ਨਹੀਂ ਸੀ ਮੰਨਦਾ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਗ੍ਰਾਈਂਡਰ ਤੇ ਲਾਇਆ ਸੀ।
ਨਹੀਂ ਤੂੜੀ ਵਾਲੀ ਮਸ਼ੀਨ ਤਾਂ ਨਹੀਂ ਤੂੰ ਐ ਮਤਲਬ ਵੱਡੇ ਵੱਡੇ ਟਰੈਕਟਰਾਂ ਨੂੰ ਬਲੋ ਮਾਰਨ ਲਾ ਆਂਦੀ ਹੈ।
ਨਾ ਨਾ ਬਾਈ, ਕੋਈ ਪਰਵਾਹ ਹੀ ਨਹੀਂ ਸੀ, ਉੱਤੋਂ ਦੀ ਘਕਾ ਦਿੰਦਾ ਸੀ ਬੈਲਟ। ਹਾਂ ਹਾਂ, ਕੋਈ ਚੱਕਰ ਨਹੀਂ ਸੀ ਜਮੀ।
ਅੱਛਾ, ਠੀਕ ਹੈ,
ਉਸ ਤੋਂ ਬਾਅਦ ਅਸੀਂ ਗ੍ਰਾਈਂਡਰ ਤੇ ਲਾਇਆ ਸੀ।
ਠੀਕ ਹੈ ਬਾਈ।
ਉਸ ਤੋਂ ਬਾਅਦ ਇਹ ਅਸੀਂ ਵਰਤ ਕੇ ਦੇਖ ਕੇ ਉਸ ਤੋਂ ਬਾਅਦ ਆ ਬਾਈ ਹੁਣ ਨਵਾਂ ਲਿਆਂਦਾ।
ਫਿਰ ਆ ਹੁਣ ਸੋਨਾਲੀਕਾ ਦੁਬਾਰੇ ਫੇਰ ਲੈਂਦਾ DI 60
ਹਾਂ, ਇਹ ਗ੍ਰਾਈਂਡਰ ਅਸੀਂ ਤੇ ਤੂੜੀ ਵਾਲੀ ਆਪਣੇ ਤੇ ਲਾਇਆ ਸੀਗਾ, ਸੁਪਰ ਸੀਡਰ ਤੇ ਆਈ ਤੀ।
ਸੁਪਰ ਸੀਡਰ ਤੇ।
ਹਾਂ, ਇਹਦੇ ਹਲੇ ਕਾਗਜ਼ ਵੀ ਨਹੀਂ ਲਏ ਸੀਟਾਂ ਤੋਂ, ਇਹ ਹੁਣ ਲਿਆਂਦਾ ਗਾ।
ਹਾਂ, ਇਹ ਹੁਣ ਲਿਆਂਦਾ ਹੈਗਾ। ਠੀਕ ਹੈ।
ਹਾਂ, ਅਸੀਂ
ਮਤਲਬ ਕਿੰਨੇ ਕੁ ਦਿਨ ਹੋਏ ਨੇ ਬਾਈ, ਮਹੀਨੇ ਜਾਂ ਕਰੀਏ ਗੱਲ ਵੀ
ਇਹਨੂੰ ਮੰਨ ਲਓ ਬਈ ਆਹ ਮਹੀਨਾ ਕੁ ਕਣਕ ਬੀਜੀ ਨੂੰ ਹੋ ਗਿਆ, ਮਹੀਨਾ ਕੁ ਪਹਿਲਾਂ ਲਿਆਂਦਾ।
ਅਕਤੂਬਰ ਚ ਲਿਆਂਦਾ।
ਹਾਂ, 2 ਕੁ ਮਹੀਨੇ ਹੋ ਗਏ ਹੋਣਗੇ।
ਠੀਕ ਹੈ, ਬਿਲਕੁਲ।
ਹਾਂ
ਤੇ ਬਾਈ ਮੰਨ ਲਓ ਜਿਵੇਂ ਤੁਸੀਂ ਕਹਿੰਦੇ 2009 ਚ ਵੀ ਸੋਨਾਲੀਕਾ ਲਿਆਂਦਾ ਸੀ ਹਨਾ, ਤੇ ਕੋਈ ਹੋਰ ਟਰੈਕਟਰ ਬਾਰੇ ਨਹੀਂ ਮਨ ਬਣਿਆ?
ਹਾਂ ਹਾਂ ਬਾਈ, ਹਾਂ।
ਕਈ ਵਾਰ ਐ ਹੁੰਦਾ ਵੀ ਆਪਾਂ ਆਹ ਲਈਏ, ਆਹ ਲਈਏ।
ਨਹੀਂ ਬਾਈ, ਸਾਡੇ ਫਿੱਟ ਹੀ ਇਹ ਲੱਗੇ ਹੋਏ ਨੇ।
ਠੀਕ ਹੈ,
ਇਹ ਕਿਸੇ ਗੱਲੋਂ ਨਾ ਤਾਂ ਝੇਪਦੇ ਨੇ ਕਿਸੇ ਵੀ ਕੰਮ 'ਚ, ਨਾਲੇ ਨਿੱਗਰ ਨੇ, ਵਜਨ ਵੁਜਨ ਬਹੁਤ ਹੈ, ਯਾਨੀ ਸਾਨੂੰ ਤਾਂ ਇਹ ਪਸੰਦ ਹੈ ਟਰੈਕਟਰ।
ਠੀਕ ਹੈ। ਉੱਤੇ ਚੜ ਕੇ ਰਹਿੰਦੇ ਆ
ਹਾਂ, ਕੋਈ ਪਰਵਾਹ ਹੀ ਨਹੀਂ, ਜਿੱਥੋਂ ਦੀ ਜੀ ਕਰਦਾ ਲੰਘਾ ਦਈਏ, ਕੋਈ ਚੱਕਰ ਨਹੀਂ।
ਵੀ ਕੋਈ ਮਰਜ਼ੀ ਸੰਦ ਮਗਰ ਪਾ ਲਓ।
ਮੈਂ ਕਿਹਾ ਕੋਈ ਕੁਛ ਹੀ ਪਾ ਲਓ ਬਈ।
ਠੀਕ ਹੈ। ਤੇਲ ਦਾ ਖਰਚਾ ਖੁਰਚਾ ਕਿਵੇਂ ਹੈ?
ਤੇਲ ਦਾ ਖਰਚਾ ਬਾਈ ਜਿਹੜਾ 9 ਮਾਡਲ ਸੀ ਉਹਦੇ ਨਾਲੋਂ ਪੂਰਾ ਘੱਟ ਹੈ।
ਬੇਦਾਵਾ। ਪ੍ਰਸ਼ੰਸਕ ਪੱਤਰ ਤਜਰਬੇ ਤੇ ਵਿਚਾਰ ਸਿਰਫ ਵਰਤਣ ਵਾਲੇ ਵਿਅਕਤੀ ਦੇ ਹਨ ਅਤੇ ਸਾਡੇ ਵਿਚਾਰਾਂ ਅਤੇ ਸੁਝਾਵਾਂ ਨੂੰ ਪ੍ਰਗਟ ਨਹੀਂ ਕਰਦੇ ਹਨ। ਤਜਰਬੇ ਕਿਸੇ ਖਾਸ ਉਪਭੋਗਤਾ ਲਈ ਉਸਦੇ ਖੁਦ ਦੇ ਹੁੰਦੇ ਹਨ ਅਤੇ ਖਾਸ ਜ਼ਰੂਰੀ ਤੌਰ ਤੇ ਇਸ ਪ੍ਰੋਡਕਟ ਜਾਂ ਉਤਪਾਦ ਦੇ ਸਾਰੇ ਉਪਯੋਗੀਆਂ ਦੇ ਪ੍ਰਤੀਨਿਧੀ ਨਹੀਂ ਹੁੰਦੇ। ਅਸੀਂ ਉਹਨਾਂ ਦੇ ਪ੍ਰੋਡਕਟ ਵਰਤਣ ਵਾਲੇ ਬੰਦਿਆਂ ਦੇ ਚੰਗੇ ਤਜਰਬੇ ਕਵਰ ਕਰਨ ਅਤੇ ਇਸ ਕੰਮ ਲਈ ਕੰਪਨੀ ਤੋਂ ਮੁਆਵਜ਼ਾ ਲੈਣ ਲਈ ਕੰਪਨੀ ਨਾਲ ਜੁੜੇ ਹਾਂ। ਜਿਨ੍ਹਾਂ ਖਪਤਕਾਰਾਂ ਦੇ ਪ੍ਰਸ਼ੰਸਾ ਪੱਤਰ ਕਵਰ ਕੀਤੇ ਗਏ ਹਨ, ਉਹਨਾਂ ਨੂੰ ਕੰਪਨੀ ਵੱਲੋਂ ਜਾਂ ਸਾਡੇ ਤੋਂ ਕੋਈ ਮੁਆਵਜ਼ਾ ਨਹੀਂ ਮਿਲਦਾ। ਧੰਨਵਾਦ।
ਉਹਦੇ ਨਾਲੋਂ ਘੱਟ ਹੀ ਹੈ।
ਉਹਦੇ ਨਾਲੋਂ ਘੱਟ ਹੈ। ਤੂੜੀ ਵਾਲੀ ਮਸ਼ੀਨ ਤੇ ਯਾਨੀ 15,000 ਦਾ ਡੀਜ਼ਲ ਘੱਟ ਖਾਦਾ।
ਠੀਕ ਹੈ।
ਟਰੇਲੀਆਂ ਪੰਜ ਚਾਰ ਉਦੋਂ ਵੱਧ ਹੀ ਭਰਤੀਆਂ ਤੇ ਵੀ ਉਹਦੇ ਨਾਲ 9 ਮਾਡਲ ਨਾਲੋਂ ਖਰਚਾ ਭੋਰਾ ਘੱਟ ਹੈ, ਵੱਧ ਨਹੀਂ ਹੈਗਾ।
ਘੱਟ ਹੀ ਹੈਗਾ, ਠੀਕ ਹੈ।
ਹਾਂ, ਤਾਕਤ ਵੱਧ ਹੈ, ਹਾਂ, ਇਹਦੇ ਬਾਈ 107 ਨੰਬਰ ਦਾ ਪਿਸਟਨ ਹੈ, 4712 ਸੀਸੀ ਦਾ ਇੰਜਨ ਹੈ ਇਹਦਾ, ਤੇ ਉਹਦਾ 100 ਨੰਬਰ ਪਿਸਟਨ ਸੀ, 3400 ਸੀਸੀ ਦਾ ਇੰਜਨ ਸੀ।
ਤਾਕਤ ਵੱਧ ਹੈ, ਖਰਚਾ ਘੱਟ ਹੈ। ਬਿਲਕੁਲ ਠੀਕ ਹੈ ਬਾਈ। ਠੀਕ ਹੈ। ਠੀਕ ਹੈ ਬਾਈ। ਠੀਕ ਹੈ।
ਇਹਦਾ ਇੰਜਨ ਵੱਡਾ ਕਰਕੇ ਇਹਨੂੰ ਪਰਵਾਹ ਹੀ ਨਹੀਂ ਮੰਨਦਾ ਕੋਈ ਇਹ।
ਬਿਲਕੁਲ ਬਾਈ, ਬਿਲਕੁਲ।
ਹਾਂ,
ਤੇ ਜਿਵੇਂ ਬਾਈ ਮੰਨ ਲਓ ਨਵਾਂ ਟਰੈਕਟਰ ਲਿਆਗਾ, ਕੋਈ ਸਰਵਿਸ ਵਗੈਰਾ ਜਿਵੇਂ ਕੰਪਨੀ ਤੋਂ ਆਪਾਂ ਨੂੰ ਸਰਵਿਸ ਵਗੈਰਾ ਹੁੰਦੀ ਹੈਗੀ ਏਜੰਸੀ ਵੱਲੋਂ, ਕੋਈ ਦਿੱਕਤ ਤਾਂ ਨਹੀਂ ਆਈ ਸਰਵਿਸ ਵਗੈਰਾ ਦੀ?
ਨਹੀਂ, ਸਰਵਿਸ ਦੀ ਕੋਈ ਦਿੱਕਤ ਨਹੀਂ ਆਈ ਬਾਈ।
ਠੀਕ ਹੈ।
ਤੇਲ ਦੇ ਦੇਖ ਜਿਹੜੇ ਪੈਸੇ ਉਹਨਾਂ ਨੇ ਲੈਣੇ ਹੀ ਲੈਣੇ ਨੇ, ਵੀ ਘਰੇ ਆ ਕੇ ਸਰਵਿਸ ਕਰ ਗਏ ਸੀ।
ਹਾਂ ਹਾਂ ਹਾਂ, ਘਰੇ ਆ ਕੇ ਕਰ ਗਏ ਦੀ।
ਹਾਂ, ਉਹਦੀਆਂ ਦੋ ਸਰਵਿਸਾਂ ਹੋ ਗਈਆਂ, ਦੂਜੀ ਸਰਵਿਸ ਦਾ ਹਲੇ ਚਲਾਇਆ ਨਹੀਂ, 650 ਘੰਟਾ ਚੱਲਿਆ ਉਹ।
ਠੀਕ ਹੈ। ਇੱਕ ਠੀਕ ਹੈ, ਠੀਕ ਹੈ।
ਇਹਦੀ ਹਲੇ ਇੱਕੋ ਹੀ ਸਰਵਿਸ ਹੋਈ।
ਇਹਦੀ ਹਜੇ ਇੱਕੋ ਹੀ ਹੋਈ ਹੈ।
ਹਾਂ ਹਾਂ,
ਠੀਕ ਹੈ। ਤੇ ਬਿਲਕੁਲ ਬਾਈ ਬਹੁਤ ਵਧੀਆ ਹੋਇਆ। ਇੱਕ ਬਾਈ ਤੁਸੀਂ ਗੱਲ ਦੱਸਦੇ ਸੀ, ਕਹਿੰਦੇ ਵੀ ਅਸੀਂ ਏਜੰਸੀ ਵਾਲਿਆਂ ਨੂੰ ਐਂ ਕਿਹਾ ਸੀ ਵੀ 15 ਦਿਨ ਟਰੈਕਟਰ ਵਰਤਾਂਗੇ, ਉਹ ਕੀ ਕਹਾਣੀ ਸੀ? ਮੈਨੂੰ ਉਹ ਦੱਸ ਮਾੜੀ ਜੀ ਬੋਲ ਕੇ।
ਉਹ ਬਾਈ ਐਂ ਸੀ, ਅਸੀਂ ਜਦੋਂ ਲੈਣ ਗਏ ਸੀ ਅਸੀਂ ਨੋਵਾ ਦਾ ਇਰਾਦਾ ਕਰ ਲਿਆ ਸੀ।
ਅੱਛਾ।
ਉਹ ਅਸੀਂ ਦੇਖ ਕੇ ਨੋਵਾ ਸਾਨੂੰ, ਅਸੀਂ ਫਿਰ ਇਹਨਾਂ ਕੋਲੇ ਵਗ ਗਏ। ਇਹਨਾਂ ਨੂੰ ਅਸੀਂ ਕਿਹਾ, ਇਹ ਕਹਿੰਦੇ ਵੀ ਇਹਦੇ ਮਗਰ 10 ਫੁੱਟਾ ਸੁਪਰ ਸੀਡਰ ਪਾ ਲਓ, 17 ਹਲ ਪਾ ਲਓ।
ਹਾਂ, ਠੀਕ ਹੈ।
ਅਸੀਂ ਕਿਹਾ ਵੀ ਇੰਨਾ ਤਾਂ ਨਹੀਂ ਖਿੱਚਣਾ ਵੀ ਤੁਸੀਂ ਵੀ ਧੱਕਾ ਹੈ।
ਹਾਂ,
ਉਹ ਕਹਿੰਦੇ ਵੀ ਤੁਸੀਂ 10 ਦਿਨ ਲੈ ਜਾਓ, 10 ਦਿਨ ਤੁਸੀਂ ਇਹਨੂੰ ਵਰਤ ਕੇ ਦੇਖ ਲਓ, ਆਪਾਂ ਬਿੱਲ ਫੇਰ ਕੱਟਾਂਗੇ।
ਠੀਕ ਹੈ।
ਅਸੀਂ ਬਾਈ ਲਿਆਏ, ਉਦੋਂ ਬਾਅਦ ਅਸੀਂ ਆਪਦੇ ਆਪ ਫੋਨ ਕਰਿਆ ਉਹਨਾਂ ਨੂੰ ਵੀ ਬਾਈ ਬਿੱਲ ਕੱਟ ਦਿਓ, ਸਾਡੇ ਫਿੱਟ ਹੈ, ਸਾਡੇ ਫਿੱਟ ਹੈ।
ਵੀ ਬਿੱਲ ਕੱਟ ਦੋ, ਸਾਡੇ ਫਿੱਟ ਹੈ। ਕੋਈ ਜਿਵੇਂ ਸੁਪਰ ਸੀਡਰ ਦੇ ਟਰੈਕਟਰ ਮੂਹਰੋਂ ਖੜੇ ਖੁੜੇ ਹੋਣ ਲੱਗ ਜਾਂਦੇ ਆ ਜਾਂ ਉਹ ਹੈ।
ਬਾਈ ਬੀ ਦਾ ਭਰ ਕੇ ਮਗਰੋਂ ਰੇਹ ਦਾ ਤੇ ਬੀ ਦਾ ਇੱਕ ਜਣਾ ਉੱਤੇ ਚੜ੍ਹ ਕੇ ਕੋਈ ਚੱਕਿਆ ਨਹੀਂ ਜਾਂਦਾ ਇਹਦਾ।
ਹਾਂ, ਕੋਈ ਚੱਕਰ, ਮਤਲਬ 2 ਕੁਆਂਟਲ ਬਾਣ ਹੋਰ ਪਾ ਲੈਂਦੇ ਸੀ, ਕੁਆਂਟਲ ਦਾ ਬੰਦਾ ਹੋਊਗਾ ਤੇ ਬੋਰੀ ਬੋਰੀ ਉਹਦੀ ਪੈ ਜਾਂਦੀ ਹੋਊ।
ਹਾਂ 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 ਹਾਂ, ਕੋਈ ਚੱਕਿਆ ਨਹੀਂ ਜਾਂਦਾ ਇਹ, ਬਸ ਆਹੀ ਵੇਟ ਹੈ ਕੰਪਨੀ ਵਾਲੇ, ਕੋਈ ਅਸੀਂ ਵੇਟ ਨਹੀਂ ਲਾਇਆ, ਕੋਈ ਵਜਨ ਨਹੀਂ ਸੀ ਧਰਿਆ।
ਹਾਂ ਬਿਲਕੁਲ। ਵੀ ਦੋਨੇ ਟਰੈਕਟਰ ਜਮਾ ਰਹੇ ਨਾਲ ਨੇ, ਕੋਈ ਐਕਸਟਰਾ weight ਵਗੈਰਾ ਨਹੀਂ ਲੱਗਿਆ ਪਿਆ ਹਨਾ।
ਜੇ ਬਾਈ ਹਾਂ ਨਾ ਨਾ ਨਾ, ਜੇ ਬਾਈ ਸਾਡੇ ਮਨ ਵੀ ਪਸੰਦ ਨਾ ਹੁੰਦਾ, ਅਸੀਂ ਆਹ ਹੋਰ ਲਿਆਉਂਦੇ ਨਹੀਂ ਸੀ, ਇੰਨੇ ਪੈਸੇ ਅਸੀਂ ਹੋਰ ਇਹ ਤੇ ਲਾਉਂਦੇ ਨਹੀਂ ਸੀ।
ਬਿਲਕੁਲ ਲਿਆਉਂਦੇ ਨਹੀਂ ਤੀ। ਹਾਂ ਬਿਲਕੁਲ।
ਹਾਂ
ਤੇ ਹੁਣ ਬਾਈ ਆਪਾਂ ਗੱਲ ਕਰੀਏ, ਤੁਸੀਂ ਦੇਖੋ ਬਾਈ ਟਰੈਕਟਰ ਦੀ ਸ਼ੋਅ ਵਗੈਰਾ ਤੇ ਲਾਈਟਾਂ ਲੂਟਾਂ, ਲੇਡੀ ਲਾਈਟਾਂ ਵਗੈਰਾ ਹਨਾ, ਪੂਰਾ ਵਧੀਆ ਹੋਵੇਗਾ। ਤੇ ਚੱਕਿਆਂ ਦਾ ਬਾਈ ਹਿੱਸਾ ਹੁੱਸਾ 4x4 ਪੂਰਾ ਵਧੀਆ, ਟਾਇਰਾਂ ਟੂਰਾਂ ਦਾ ਉਹ ਆ ਹਨਾ।
ਬਾਈ ਗੱਡੀ ਆ, ਗੱਡੀ ਚਲਾਉਣ ਚ ਮੈਂ ਕਿਹਾ ਜਮਾਂ ਹੀ ਗੱਡੀ ਆ, ਬ੍ਰੇਕ ਬਰੂਕ ਜਦੋਂ ਲਾਏਗਾ ਯਾਰ ਟਾਇਰ ਘਸਾਉਂਦਾ ਨਹੀਂ ਆ, ਜਮਾ ਗੱਡੀ ਵਾਂਗੂ ਰੁਕ ਜਾਂਦਾ।
ਤੇ ਹਾਂ, ਗੱਡੀ ਵਾਲਾ ਕੰਮ ਹੀ ਹੈ। ਠੀਕ ਹੈ।
ਚਲਾਉਣ 'ਚ ਸਾਰਾ ਦਿਨ ਚਲਾਈ ਆ, ਤੈਨੂੰ ਕੋਈ ਦਿੱਕਤ ਨਹੀਂ ਆਉਂਦੀ, ਨਾ ਕੋਈ ਬੰਦਾ ਅੱਕੇ ਨਾ ਥੱਕੇ।
ਹਾਂ ਬਿਲਕੁਲ। ਹਜੇ ਕਾਗਜ਼ ਵੀ ਨਹੀਂ ਲਏ, ਤੁਸੀਂ ਲਾ ਲਓ ਹਿਸਾਬ ਵੀ ਜਮਾ ਮਹੀਨਾ 2 ਕੁ ਮਹੀਨੇ ਹੋਏ ਨੇ ਲਿਆਂਦੀ ਨੂੰ ਹੁਣ।
ਹਾਂ, ਇਹਦਾ ਚੱਲੇ ਹੀ ਬਾਈ ਹਲੇ ਮੈਨੂੰ ਤਾਂ ਥੋੜਾ ਜਿਹਾ ਦੇਖ ਲਓ ਤੇ ਮੀਟਰ ਦਿਖਾ ਦਿਓ ਉਹਨਾਂ ਦੇ।
ਠੀਕ ਆ ਬਾਈ। ਬਿਲਕੁਲ ਜੀ। ਹਾਂ, ਤੁਸੀਂ ਭਰਾਵੋ ਮੀਟਰ ਦੇਖ ਸਕਦੇ ਹੋ, ਤੇ ਲਓ ਜੀ, 120 ਘੰਟੇ ਹੀ ਚੱਲਿਆ ਬਾਈ ਕੁੱਲ, ਹਨਾ?
ਹਾਂ।
ਬਿਲਕੁਲ ਜੀ, ਬਿਲਕੁਲ।
ਆਹ ਵੀ ਦਿਖਾ ਦਿਓ ਬਾਈ।
ਹਾਂ, ਬਿਲਕੁਲ ਜੀ। ਤੇ ਆਪਾਂ ਬਾਈ ਗੱਲ ਕਰੀਏ, ਆਜੋ। ਤੇ ਇਹਦੇ ਵਿੱਚ ਬਾਈ ਕੋਈ ਤੁਹਾਨੂੰ ਮੰਨ ਲਓ ਜਿਵੇਂ ਖੂਬੀਆਂ ਤਾਂ ਤੁਸੀਂ ਸਾਰੀਆਂ ਗਿਣਾਤੀਆਂ, ਹਨਾ?
ਹਾਂ ਬਾਈ।
ਕੋਈ ਤੁਹਾਨੂੰ ਚੀਜ਼ ਇਹੋ ਜਿਹੀ ਲੱਗੀ ਹੋਵੇ ਵੀ ਜਿਵੇਂ ਕੰਪਨੀ ਦੀ ਆਹ ਚੀਜ਼ 'ਚ ਸੋਧ ਕਰਨ ਵਾਲੀ ਆ, ਆਹ ਚੀਜ਼ ਹੋਣੀ ਹੈਗੀ, ਹਨਾ? ਵੈਸੇ ਤਾਂ ਕੰਪਨੀ ਨੇ ਜਿਵੇਂ ਲਾਈਟਾਂ ਲੂਟਾਂ ਇੰਡੀਕੇਟਰ ਵਾਲੀਆਂ ਵੀ, ਹੋਰ ਵੀ ਸਾਰਾ ਕੁਝ ਮੰਨ ਲਓ ਵੀ ਉਹ ਆ। ਤੇ ਜਿਹੜੀ ਆ ਲਿਫਟ ਆ ਜਾਂਦੀ ਆ ਬਾਈ, ਹਨਾ, ਇਹ ਕਿੰਨਾ ਕੁ ਲੋਡ ਪਾ ਕੇ ਦੇਖਿਆ ਤੇ ਲਿਫਟ ਤੇ?
ਇਹ ਬਾਈ ਅਸੀਂ ਤਾਂ ਦੇਖੋ ਆਹ ਸੁਪਰ ਸੀਡਰੀ ਨਿੱਗਰ ਆ ਥੋੜਾ ਜਿਹਾ, ਇਹੀ ਪਾ ਕੇ ਜਾਣੀ ਇਹਦੇ ਨਾਲ ਕੋਈ ਦਿੱਕਤ ਨਹੀਂ।
ਹਾਂ।
ਲਿਫਟ ਇਹਦੀ ਮੰਨ ਸੈਂਸਿੰਗ ਇੰਨੀ ਵਧੀਆ ਹੈ, ਗੱਲ ਹੀ ਛੱਡ ਦਿਓ, ਝੂਟਾ ਤਾਂ ਮਾਰਦੀ ਨਹੀਂ ਜਿੱਥੇ ਬੰਨਤੀ।
ਹਾਂ, ਹਾਂ, ਪੂਰੀ ਐਕੋਰੇਸੀ ਆ, ਜਿੱਥੇ ਬੰਨਤੀ ਮੰਨ ਲਓ ਉੱਥੇ ਖੜੀ ਹੈ।
ਐ ਨਹੀਂ ਹੈਗਾ ਵੀ ਐ ਕਾਠੀ ਤੇ ਬੈਠੇ ਨੂੰ ਪਤਾ ਲੱਗੂ। ਹਾਂ ਹਾਂ, ਟਕਿਆ ਨਾਲ ਹੀ ਚੱਕਦਾ, ਟਕਿਆ ਨਾਲ ਹੀ ਧਰਦਾ, ਐ ਨਹੀਂ ਹੈਗਾ ਵੀ ਇੱਕੇ ਲੱਤ ਥੱਲੇ ਮਾਰ।
ਹਾਂ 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 ਹਾਂ, ਵੀ ਬੇਕੰਟਰੋਲੀ ਜੀ ਨਹੀਂ ਹੁੰਦੀ ਹੈਗੀ।
ਲਿਫਟ ਬਹੁਤ ਸੈੱਟ ਲਿਫਟ। ਨਾ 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 ਨਾ, ਜਮਾ ਸੈਂਸਿੰਗ ਹੀ ਬਾਹਲੀ ਇਹਦੀ ਬਰੀਕ ਹੈ, ਬਾਲ ਵਾਂਗੂ ਜਮਾ।
ਠੀਕ ਹੈ, ਦੋਨੇ ਟਰੈਕਟਰਾਂ ਦੇ ਵਿੱਚ ਹੀ ਆਈ ਹੈ।
ਹਾਂ ਬਾਈ ਹਾਂ, ਦੋਨੇ ਇੱਕੋ ਹੀ ਗੱਲ ਹੈ।
ਠੀਕ ਹੈ, ਬਿਲਕੁਲ ਜੀ ਬਿਲਕੁਲ। ਹੋਰ ਕੋਈ ਆਪਾਂ ਤੁਹਾਡੇ ਮਨ ਨੂੰ ਲੱਗੀ ਹੋਵੇ ਜਿਹੜਾ ਤੁਸੀਂ ਕੰਪਨੀ ਨੂੰ ਸੁਨੇਹਾ ਲਾਉਣਾ ਚਾਹੁੰਦੇ ਹੋਵੋ ਵੀ ਭਾਈ ਆਹ ਚੀਜ਼ ਇਹਦੇ ਵਿੱਚ ਵਧੀਆ ਕੀਤੀ ਜਾਂ ਆਹ ਚੀਜ਼ ਇਹਦੇ ਵਿੱਚ ਉਹ ਹੈ?
ਸੁਨੇਹਾ ਬਾਈ ਅਸੀਂ ਇੱਕ ਤਾਂ ਬਾਈ ਜੀ ਆਹ ਚੀਜ਼ ਕੰਪਨੀ ਨੂੰ ਉਧਰਲੇ ਪਾਸੇ ਵੀ ਲਾਉਣੀ ਚਾਹੀਦੀ ਆ।
ਆਹ ਚੀਜ਼ ਵੀ ਇਧਰਲੇ ਪਾਸੇ ਹੈ, ਜਿਵੇਂ ਟਰੈਕਟਰ ਦੇ ਵੀ ਇਧਰਲੇ ਪਾਸੇ ਵੀ ਲਾਉਣੀ ਚਾਹੀਦੀ ਹੈ।
ਹਾਂ, ਇਹ ਹਾਂ ਇੱਧਰ ਵੀ ਲਾਉਣੀ ਚਾਹੀਦੀ ਆ, ਆਹ ਬ੍ਰੇਕਾਂ ਵਾਲੇ ਪਾਸੇ ਵੀ ਲਾਉਣੀ ਚਾਹੀਦੀ ਆ।
ਠੀਕ ਹੈ।
ਤੇ ਇਹ ਉੱਚਾ ਕਰਕੇ ਚੜਨ 'ਚ ਦਿੱਕਤ ਆਉਂਦੀ ਆ, ਇੱਕ ਇੱਥੇ ਵੀ ਇਹਦੇ ਚਾਹੀਦਾ ਆਹ ਚੀਜ਼।
ਹਾਂ, ਅੱਛਾ, ਵੀ ਉਹ ਮੁੱਠਾ ਲੱਗਿਆ ਹੋਵੇ ਇੱਕ ਆਹ ਚੀਜ਼, ਹਾਂ, ਵੀ ਬੰਦਾ ਦੋਨੇ ਪਾਸੇ ਹੱਥ ਫੜ ਕੇ।
ਹਾਂ ਹਾਂ, ਇੱਥੇ ਚਾਹੀਦੀ ਹੈ। ਹਾਂ, ਕਈ ਵਾਰੀ ਬੁੜੇ ਠੇਰੇ ਨੇ ਚੜਨਾ, ਕੋਈ ਬੱਬੇ ਮੁਰਦੇ ਨੇ, ਫਿਰ ਉਹ ਚੜਨਾ ਸੌਖਾ ਹੋ ਜਾਂਦਾ।
ਹਾਂ ਹਾਂ ਹਾਂ, ਜਿਵੇਂ ਆਪਾਂ ਲਾਈਏ ਵੀ ਆਹ ਬਾਪੂ ਨੇ ਚੜਨਾ ਉੱਪਰ, ਹਨਾ?
ਹਾਂ ਹਾਂ ਹਾਂ,
ਹਨਾ ਜੀ? ਹਾਂ, ਬਾਪੂ ਕਹਿੰਦਾ ਫਰਕ ਪੈਂਦਾ ਬਾਈ। ਠੀਕ ਹੈ,
ਇੱਕ ਇਹਦੇ ਮਗਰਾਟ ਮਾੜਾ ਜਿਹਾ ਹੈਵੀ ਕਰ ਦੇਣਾ ਬਸ ਆਹੀ ਚੱਕਰ।
ਠੀਕ ਹੈ, ਵੀ ਟਰੈਕਟਰ 'ਚ ਜਾਨ ਵਾਲੀ ਹੈ।
ਹਾਂ ਹਾਂ, ਮਾੜੇ ਜਿਹੇ ਹੋਰ ਜਾਣੀ ਨਰੋਏ ਕਰ ਦੇਣਾ।
ਵੈਸੇ ਤਾਂ ਕੰਪਨੀ ਨੇ ਮਗਰਾਟ ਪੂਰੇ ਵਧੀਆ ਹੀ ਲਾਏ ਨੇ, ਪਰ ਫਿਰ ਵੀ ਹੋਰ ਨਰੋਏ ਲਾ ਦੇਣਾ।
ਹਾਂ, ਟਰੈਕਟਰ ਦਾ ਜਾਨ ਇੰਜਨ ਵੱਡਾ ਕਰਕੇ ਵੀ।
ਹਾਂ,
ਤਾਕਤ ਵਾਲੀ ਹੈ ਜੀ।
ਹਾਂ
ਤਾਕਤ ਵਾਲੀ ਹੈ।
ਪਿਛਾ ਤਾਂ ਮੁੜਦਾ ਹੀ ਨਹੀਂ ਇਹ,
ਹਾਂ
ਅੱਛਾ, ਪਿੱਛੇ ਨਹੀਂ ਮੁੜਦਾ, ਸਿੱਧੂ ਮੂਸੇ ਵਾਲੇ ਵਾਂਗੂ ਅੱਗੇ ਹੀ ਖਿੱਚੀ ਜਾਂਦਾ ਹੈ ਝੋਟਾ।
ਪਿਛਾ ਨਹੀਂ ਮੁੜਦਾ ਜੀ ਹੈਗਾ ਨਾ, ਸਾਨ ਟਰੈਕਟਰ ਨੇ ਤਾਂ ਮੁੱਛਾਂ ਕੀ ਜ਼ਰੂ ਜਿਹਦੀ ਰੀਸ।
ਹਾਂ, ਠੀਕ ਹੈ।
ਬਾਈ ਆਪਾਂ ਤਾਂ ਕਿਸਾਨ ਭਰਾਵਾਂ ਨੂੰ ਇਹੀ ਗੱਲ ਕਹਿਣੇ ਆ ਵੀ ਟਰੈਕਟਰ ਜੇ ਅਸੀਂ ਵਰਤ ਕੇ ਦੇਖੇ ਆ, ਟਰੈਕਟਰ ਬਹੁਤ ਵਧੀਆ ਨੇ।
ਹੂੰ,
ਬਾਕੀ ਅਗਲਾ ਮਨ ਹੁੰਦਾ ਬਾਈ ਆਪੋ ਆਪਣਾ, ਜਿਹੋ ਜਿਹਾ ਮਰਜ਼ੀ ਲੈ ਲੇ, ਅਗਲੇ ਨੇ ਪੈਸੇ ਲਾਉਣੇ ਨੇ, ਪਰ ਚੀਜ਼ ਜਿਹੜੀ ਵਰਤ ਕੇ ਦੇਖ ਲੈਂਦੇ ਆਪਾਂ ਉਹਦੇ ਵਰਗੀ ਗੱਲ ਨਹੀਂ।
ਬਿਲਕੁਲ। ਹਾਂ ਹਾਂ ਹਾਂ, ਨਾ ਠੀਕ ਹੈ,
ਹਾਂ, ਸਾਡੇ ਜਾਣੀ ਪਸੰਦ ਨੇ ਟਰੈਕਟਰ ਇਹ।
ਬਿਲਕੁਲ।
ਜਿਹੜੀ ਆਪਦੇ ਮਨ ਨੂੰ
ਵੀ ਤੁਸੀਂ ਤੁਹਾਡੇ ਕਿਸਾਨ ਭਰਾਵਾਂ ਨੂੰ ਕਹਿੰਦੇ ਹੋ ਵੀ ਬਾਈ ਜੇ ਤੁਸੀਂ ਟਰੈਕਟਰ ਲੈਣਾ ਤਾਂ ਵੀ ਇਹਦੀ ਤੁਸੀਂ ਸ਼ਾਇਦ ਦਿੰਦੇ ਹੋ।
ਹਾਂ ਹਾਂ, ਫੁੱਲ ਬਾਈ ਫੁੱਲ।
ਹਾਂ ਬਿਲਕੁਲ। ਕਿਉਂ ਬਾਪੂ ਤੁਹਾਡਾ ਹੀ ਕਹਿਣਾ ਹੈ?
ਸਹਿਦੀ ਦੇਣਾ ਹੀ ਕੀ ਹੈ ਜੀ, ਟਰੈਕਟਰ ਹੈ ਹੀ ਠੀਕ ਨੇ, ਇਹਦਾ ਜਵਾਬ ਨੇ।
ਹਾਂ, ਤੁਸੀਂ ਤੁਹਾਡੇ ਪਿੰਡ ਵੀ ਕਹਿੰਦੇ ਇੱਕ ਬੰਦਾ ਲੈ ਕੇ ਆਇਆ ਹਨਾ?
ਮੈਂ ਆਇਆ ਜੀ ਆਇਆ, ਸਾਲ ਦੇ ਸਾਲ ਹੀ ਬਦਲਦਾ ਉਹ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ ਜੀ ਬਿਲਕੁਲ। ਤੇ
ਜੇ ਬਾਈ ਕਿਸੇ ਨੇ ਦੇਖਣਾ ਵੀ ਹੋਵੇ ਚਲਾ ਕੇ ਤਾਂ ਦੇਖ ਵੀ ਸਕਦਾ।
ਹੂੰ, ਠੀਕ ਹੈ।
ਹਾਂ, ਕਿਉਂ ਆਪਾਂ ਤਾਂ ਜਿਹੜੀ ਸਹੀ ਗੱਲ ਹੈ ਉਹੀ ਹੈ।
ਪਿੰਡ ਆਪਣਾ ਰੂੜੇ ਕਿਆ ਹਨਾ?
ਰੂੜੇ ਕੇ ਕਲਾਂ ਪਿੰਡ ਹੈ, ਨਾਮ ਮੇਰਾ ਗੁਰਚਰਨ ਸਿੰਘ ਹੈ ਬਾਈ, ਤੇ ਗੁਰੂ ਸਰ ਵਾਲੇ ਰਾਹ ਤੇ ਸਾਡੇ ਘਰ ਨੇ।
ਠੀਕ ਹੈ, ਠੀਕ ਹੈ ਬਾਈ,
ਤੇ ਇੱਕ ਮੈਂ ਹੋਰ ਦਵਾ ਕੇ ਲਿਆਂਦਾ ਸਾਡੇ ਪਿੰਡ ਇਹਦੇ ਨਾਲ ਦੀ ਬਾਈ।
ਠੀਕ ਹੈ। ਮਤਲਬ ਤੁਹਾਡੇ ਪਿੰਡ ਤਾਂ ਫਿਰ ਵੱਧ ਸੋਨਾਲੀਕਾ ਹੀ ਹੋਣਗੇ ਹਨਾ?
ਬਸ ਵਧੀਆ। ਹਾਂ ਬਾਈ ਹਾਂ ਹਾਂ, ਸਾਨੂੰ ਤਾਂ ਯਾਰ ਇਹ ਪਸੰਦ ਹੈ ਬਾਈ, ਚਾਹੇ ਕੋਈ ਕੁਛ ਕਹੀ ਜਾਵੇ।
ਠੀਕ ਹੈ ਬਾਈ,
ਤੇਲ ਵਿੱਚ ਕੰਪਨੀਆਂ ਦੇ ਟਰੈਕਟਰਾਂ ਨੂੰ ਭੋਰਾ ਘੱਟ ਖਾਂਦਾ।
ਠੀਕ ਹੈ।
ਹਾਂ, ਤੇਲ ਦਾ ਬਾਕੀ ਕੰਮ ਦੇ ਸਾਰੇ ਆ ਬਾਈ, ਜਿਹੇ ਜਿਹਾ ਆਪਾਂ ਕੰਮ ਲਵਾਂਗੇ ਉਹੋ ਜਿਹੀ ਤੇਲ ਖਾਊਗਾ, ਜਿਹੇ ਜਿਹੇ ਹਲ ਲਾਵਾਂਗੇ ਮਗਰ ਆਪਾਂ ਉਹੋ ਜਿਹਾ ਤੇਲ ਖਾਊ।
ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ, ਠੀਕ ਹੈ, ਬਿਲਕੁਲ। ਤੇ ਆਹ ਬੱਚਿਓ, ਕਿਉਂ ਜਵਾਕੋ, ਤੁਸੀਂ ਝੂਟੇ ਲੈਂਦੇ ਹੁੰਦੇ ਹੋ ਤੇ ਗਾਣੇ ਸੁਣਦੇ ਹੁੰਦੇ ਹੋ? ਪੱਕੀ ਗੱਲ ਹੈ? ਕਿਉਂ ਪੁੱਤ ਓਏ, ਸਕੂਲੋਂ ਆ ਕੇ ਚੜ੍ਹਦੇ ਹੁੰਦੇ ਤੇ ਦੰਦੇ ਹੁੰਦੇ ਗੇੜੇ? ਬਿਲਕੁਲ। ਲੈ ਵੀ ਜਵਾਕ ਵੀ ਖੁਸ਼ ਨੇ, ਬੈਠ ਕੇ ਦਿਖਾਓ ਇੱਕ ਵਾਰੀ, ਆ ਜਾਓ। ਤੇ ਲਓ ਵੀ ਬਾਈ, ਧੰਨਵਾਦ ਬਾਈ ਗੁਰਚਰਨ ਸਿੰਘ ਜੀ ਤੁਹਾਡਾ ਬਹੁਤ ਬਹੁਤ ਵੀਰੇ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ।
ਧੰਨਵਾਦ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਹਾਂ ਠੀਕ ਹੈ।
ਬਿਲਕੁਲ ਜੀ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਤੂੰ ਵੀ ਬਹਿ ਜਾ ਪੁੱਤ, ਫੋਟੋ ਖਿੱਚੀਏ ਸਾਰਿਆਂ ਦੀ। ਬਹਿ ਜਾ, ਬਹਿ ਜਾ, ਬਹਿ ਜਾ। ਸੋ ਭਰਾਵੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਸੋਹਣੀ ਵੀਡੀਓ ਬਣੀ ਹੈਗੀ, ਪੂਰੀ ਫੁੱਲ ਓਰੀਜਨਲਟੀ ਦੇ ਨਾਲ, ਕਲੀਅਰਟੀ ਦੇ ਨਾਲ ਆ। ਤੇ ਬਾਈ ਨੇ ਆਪਦਾ ਪਿੰਡ ਦੱਸਤਾ, ਬਰਨਾਲੇ ਜ਼ਿਲ੍ਹੇ ਦੇ ਵਿੱਚ ਰੂੜੇ ਕੇ ਕਲਾਂ ਪਿੰਡ ਪੈਂਦਾ, ਗੁਰਚਰਨ ਸਿੰਘ ਇਹਦਾ ਨਾਂ ਹੈਗਾ। ਤੇ ਜੇ ਕਿਸੇ ਨੇ ਮੋਬਾਈਲ ਤੇ ਵੀ ਜਾਣਕਾਰੀ ਲੈਣੀ ਹੈ ਤਾਂ ਵੀਰੇ ਤੁਹਾਡਾ ਮੋਬਾਈਲ ਨੰਬਰ ਵੀ ਬੋਲ ਦਿਓ ਬਾਈ ਇੱਕ ਵਾਰੀ।
90415 70264 ਬਾਈ।
ਠੀਕ ਹੈ ਜੀ, 90415 70264 ਬਾਈ ਦਾ ਮੋਬਾਈਲ ਨੰਬਰ ਆ। ਠੀਕ ਹੈ ਬਾਈ ਜੀ, ਧੰਨਵਾਦ, ਮਿਹਰਬਾਨੀ, thank you ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ।
ਤੇ ਠੀਕ ਹੈ ਜੀ ਬੱਚਿਓ, ਬਾਏ ਬਾਏ ਬਾਏ।